ਨਵਰਾਤਰਿਆਂ ਦੇ ਸੰਬੰਧ ਵਿੱਚ ਸ਼੍ਰੀ ਦੁਰਗਿਆਣਾ ਮੰਦਿਰ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ 22 ਸਤੰਬਰ ਦਿਨ ਸੋਮਵਾਰ ਨੂੰ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਬੜੀ ਧੂਮਧਾਮ ਨਾਲ ਸ਼ੁਰੂ ਹੋਣ ਜਾ ਰਿਹਾ ਹੈ। ਮੇਲੇ ਨੂੰ ਲੈ ਕੇ ਮੰਦਿਰ ਦੇ ਅੰਦਰ ਅਤੇ ਪੂਰੇ ਸ਼ਹਿਰ ਵਿੱਚ ਸ਼ਰਧਾ ਭਾਵਨਾ ਦਾ ਮਾਹੌਲ ਹੈ। ਮੰਦਿਰ ਦੇ ਪੁਜਾਰੀ ਸੰਜੀਵ ਸ਼ਾਸਤਰੀ ਨੇ ਦੱਸਿਆ ਕਿ ਲੰਗੂਰ ਬਣਨ ਵਾਲੇ ਬੱਚਿਆਂ ਲਈ ਵਿਸ਼ੇਸ਼ ਨਿਯਮ ਨਿਰਧਾਰਿਤ ਕੀਤੇ ਗਏ ਹਨ। ਸ਼ਰਧਾਲੂ ਬੱਚਿਆਂ ਲਈ ਪੋਸ਼ਾਕ, ਘੰਟੀਆਂ, ਟੋਪੀਆਂ ਅਤੇ ਝੰਡੇ ਖਰੀਦਦੇ ਦਿਖਾਈ ਦਿੱਤੇ। ਇਸ ਦੌਰਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਨੇ ਦੱਸਿਆ ਕਿ ਮੇਲੇ ਦੀਆਂ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਸ਼ਰਧਾਲੂਆਂ ਦੀ ਸਹੂਲਤ ਅਤੇ ਧਾਰਮਿਕ ਰਸਮਾਂ ਦੇ ਸੁਚਾਰੂ ਸੰਚਾਲਨ ਲਈ 100 ਪੁਜਾਰੀਆਂ ਨੂੰ ਤਾਇਨਾਤ ਕੀਤਾ ਗਿਆ ਹੈ।
ਨਰਾਤੇ ਜਿਹੜੇ ਕਿ ਕੱਲ ਸ਼ੁਰੂ ਹੋਣ ਜਾ ਰਹੇ ਹੈ। ਅਸੀਂ ਖੜੇ ਹਾਂ ਸ੍ਰੀ ਬੜਾ ਹਨੂਮਾਨ ਮੰਦਿਰ, ਅੰਮ੍ਰਿਤਸਰ ਦਾ ਪ੍ਰਸਿੱਧ ਮੰਦਿਰ ਹੈ, ਜਿੱਥੇ ਕਿ ਲੰਗੂਰ ਮੇਲਾ ਜੋ ਕਿ ਉਹ ਵੀ ਸਵੇਰੇ ਸ਼ੁਰੂ ਹੋ ਰਿਹਾ ਹੈ। ਸਾਡੇ ਨਾਲ ਮੌਜੂਦ ਹੈ ਇਸ ਮੰਦਿਰ ਦੇ ਪੰਡਿਤ ਸੰਜੀਵ ਜੀ। ਸੰਜੀਵ ਜੀ, ਇਹ ਦੱਸੋ, ਜਿਹੜਾ ਮੇਲਾ ਸ਼ੁਰੂ ਹੋ ਰਿਹਾ ਹੈ, ਇਹਦੇ 'ਚ ਕੀ ਕੀ ਨਿਯਮ ਹੁੰਦੇ ਆ ਤੇ ਕਿੰਨੇ ਵਜੇ ਸਵੇਰੇ ਮਤਲਬ ਸ਼ੁਰੂ ਹੋ ਜਾਏਗਾ?
देखो जी, कल तो मेला शुरू हो रहा है। ये मेला चल रहा है 11 दिन। इसमें ये है कि जो बच्चे मन्नत से मांगे होते हैं, जब मन्नत पूरी हो जाती है बच्चे की, तो उसको लंगूर बनाते हैं। यहाँ 10 दिन का नियम है कि जैसे चाकू से कटी हुई कोई चीज़ नहीं खानी है, लहसुन प्याज नहीं यूज़ करना है, भूमि पर सोना होता है और ब्रह्मचर्य का पालन करना होता है और सुबह शाम दो टाइम बच्चे को माथा टिकाना होता है लंगूरों वाली वर्दी पहनकर।
ਜਿਹੜੇ ਇਹ ਤੁਸੀਂ ਇੱਥੇ ਪੋਸ਼ਾਕਾਂ ਦੇ ਰਹੇ ਹੋ, ਕਿੰਨੇ ਕੁ ਜਣੇ ਇੱਥੋਂ ਪੋਸ਼ਾਕਾਂ ਲੈ ਚੁੱਕੇ ਆ?
यहाँ से कम से कम 2000 बच्चे की पोशाक चली गई है लंगूरों की।
ਇਹ ਤੇ ਤੁਸੀਂ ਮਤਲਬ ਕਿ ਜਿਹੜਾ ਮੱਥਾ ਨੂੰ ਟੇਕਣਾ ਹੁੰਦਾ ਦੋ ਦੋ ਵਾਰੀ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ ਵੀ ਤੇ ਕੋਈ ਸ਼ਾਮ ਨੂੰ ਵੀ, ਉਹ ਮਤਲਬ ਉਸ ਤੋਂ ਬਾਅਦ ਵਿੱਚ ਜ਼ਮੀਨ ਤੇ ਸੌਣ ਦਾ ਵੀ ਕੋਈ ਪਰਹੇਜ਼ ਹੁੰਦਾ ਕੋਈ ਇਸ ਤਰ੍ਹਾਂ?
हाँ जी, हाँ जी, घर जाकर जैसे नीचे गद्दा वगैरह बिछा के भूमि आसन लेना होता है, बेड वगैरह पे नहीं सोना होता है।
ਉਹਨਾਂ ਦੇ ਕੋਈ ਪਰਿਵਾਰਿਕ ਮੈਂਬਰ ਵਾਸਤੇ ਵੀ ਕੋਈ ਪਰਹੇਜ਼ ਹੁੰਦਾ?
ये परहेज होता है, जैसे बच्चे के और बच्चे के माता पिता के लिए कंपलसरी है और अगर किसी और ने, जैसे दादा ने, दादी ने मन्नत मांगी है, तो उनके लिए भी परहेज होते हैं।
ਮੰਦਰ ਵੱਲੋਂ ਕੋਈ ਪ੍ਰਬੰਧ ਕੀਤੇ ਗਏ ਉਹਨਾਂ ਨੂੰ ਮੱਥਾ ਟਿਕਾਉਣ ਵਾਸਤੇ?
मंदिर ਵੱਲੋਂ पूरे प्रबंध किए गए हैं। हर जगह पे सेवादार लगे होंगे, जैसे हर जगह पे पानी की व्यवस्था बनाई हुई है, लंगर सेवा है, सब सारी सेवा व्यवस्था है पूरी।
ਮੌਜੂਦ ਹੈ ਸ੍ਰੀ ਵੱਡਾ ਹਨੂਮਾਨ ਮੰਦਿਰ ਦੇ ਵਾਈਸ ਚੇਅਰਮੈਨ ਸੰਜੇ ਮਹਿਰਾ ਜੀ, ਉਹਨਾਂ ਕੋਲ ਪੁੱਛਦੇ ਹਾਂ ਕਿ ਕੀ ਤਿਆਰੀਆਂ ਕੀਤੀਆਂ ਗਈਆਂ।
ਸੰਜੇ ਮਹਿਰਾ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਰਾਹੀਂ ਸਾਰੀ ਅੰਮ੍ਰਿਤਸਰ ਦੀ ਜਨਤਾ ਨੂੰ ਜੈ ਸ਼੍ਰੀ ਰਾਮ ਜੀ। ਕੱਲ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਜਿਹੜਾ ਹੈ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਸ਼ੁਰੂ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਕੱਲ ਸਵੇਰੇ ਪਹਿਲੇ ਦਿਨ 4 ਵਜੇ ਦਰਸ਼ਨ ਖੁੱਲਣਗੇ, ਅਗਲੇ ਦਿਨ ਤੋਂ 5 ਵਜੇ ਦਰਸ਼ਨ ਖੁੱਲਣਗੇ। ਔਰ ਦੁਰਗਿਆਣਾ ਕਮੇਟੀ ਲਈ ਇਹਦੇ ਲਈ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਜਿਹਦੇ ਲਈ ਰੇਲਿੰਗ ਲਗਾਈ ਗਈ ਹੈ ਔਰ ਜਿੰਨੀ ਸੰਗਤ ਆਈ ਦੀ ਉਹਨਾਂ ਦੇ ਲਈ ਛਬੀਲਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਚਾਹ ਦਾ ਇੰਤਜ਼ਾਮ ਕੀਤਾ ਗਿਆ ਵਾ, ਤਾਂ ਕਿ ਕੋਈ ਵੀ ਸ਼ਰਧਾਲੂ ਜਿਹੜਾ ਆਇਆ ਉਹਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਜਿਹੜੇ ਸ਼ਰਧਾਲੂ ਬਾਹਰੋਂ ਆ ਰਹੇ ਨੇ, ਉਹਨਾਂ ਨੂੰ ਅਸੀਂ ਬੀਬੀ ਧਨਵੰਤ ਕੌਰ ਦੀ ਧਰਮਸ਼ਾਲਾ ਦੇ ਵਿੱਚ ਵੀ ਦੁਰਗਿਆਣਾ ਕਮੇਟੀ ਨੇ ਉਹਨਾਂ ਦੇ ਰਹਿਣ ਦੀ ਵਿਵਸਥਾ ਕੀਤੀ ਗਈ ਆ। ਹੋਰ ਵੀ ਜਿਹੜੇ ਲੋੜੀਂਦੇ ਪ੍ਰਬੰਧ ਹੈਗੇ ਨਾ, ਉਹ ਦੁਰਗਿਆਣਾ ਕਮੇਟੀ ਕਰਦੀ ਪਈ ਆ।
ਇਹਦੇ ਵਿੱਚ ਕੋਈ ਮੰਦਿਰ ਕਮੇਟੀ ਵੱਲੋਂ ਪੂਜਾ ਅਰਚਨਾ ਵਾਸਤੇ ਪੰਡਤਾਂ ਦੀ ਵਿਵਸਥਾ ਜਾਂ ਹੋਰ ਕੋਈ ਪ੍ਰਬੰਧ ਕੀਤੇ ਗਏ ਉਹਦੇ ਵਾਸਤੇ?
ਕਿਉਂਕਿ ਜਿੰਨੀ ਦੇਰ ਤੱਕ ਲੰਗੂਰ ਦੀ ਜਿਹੜੀ ਡਰੈਸ ਹੈਗੀ, ਉਹਦੀ ਪੂਜਾ ਨਹੀਂ ਨਾ ਕਰ ਦਿੰਦੇ ਪੰਡਤ ਜੀ, ਉਸ ਤੋਂ ਬਾਅਦ ਬੱਚਾ ਲੰਗੂਰ ਦੀ ਡਰੈਸ ਨਹੀਂ ਪਾ ਸਕਦਾ। ਸੋ ਇਸ ਪਿੱਛੇ ਦੁਰਗਿਆਣਾ ਕਮੇਟੀ ਨੇ 100 ਦੇ ਕਰੀਬ ਬ੍ਰਾਹਮਣਾਂ ਦੇ ਬੰਦੋਬਸਤ ਕੀਤਾ ਹੋਇਆ, ਜਿਹੜੇ ਬ੍ਰਾਹਮਣ ਇੱਥੇ ਬੈਠ ਕੇ, ਇਸ ਜਗ੍ਹਾ ਦੇ ਉੱਤੇ ਬੈਠ ਕੇ ਜਿੰਨੇ ਵੀ ਸ਼ਰਧਾਲੂ ਆਏ ਨਾ, ਉਹਨਾਂ ਦੇ ਬੱਚਿਆਂ ਦੇ ਬੜੀ ਵਿਧੀ ਪੂਰਵਕ ਪੂਜਾ ਕਰਵਾ ਕੇ, ਸਰੋਵਰ ਦੇ ਵਿੱਚੋਂ ਇਸ਼ਨਾਨ ਕਰਵਾ ਕੇ, ਫਿਰ ਉਹ ਵਸਤਰ ਪਵਾ ਕੇ ਹਨੂੰਮਾਨ ਜੀ ਦੇ ਦਰਬਾਰ 'ਚ ਪਹੁੰਚ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨਗੇ ਔਰ ਉਹਨਾਂ ਦੇ ਦਰਬਾਰ ਤੇ ਨਤਮਸਤਕ ਹੋਣਗੇ।
ਕਿੰਨੀ ਕੁ ਉਮਰ ਦੇ ਬੱਚੇ ਜਿਹੜੇ ਕਿ ਲੰਗੂਰ ਬਣਨ ਦੇ ਆ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ, ਉਹਦੇ ਬਾਰੇ ਦੱਸੋ।
ਦੇਖੋ ਜੀ, 40 ਦਿਨਾਂ ਦਾ ਜਿਹੜਾ ਬੱਚਾ ਵਾ ਉਹ ਲੰਗੂਰ ਬਣ ਸਕਦਾ, ਉਹ ਬਣ ਰਹੇ ਨਾ। ਇਹ ਕੀ ਹੈ ਨਹੀਂ ਰਹਾ ਕਿ ਬੇਟੇ ਹੀ ਲੰਗੂਰ ਬਣ ਰਹੇ ਨੇ, ਕਿਉਂਕਿ ਹੁਣ ਸਮਾਜ ਦੇ ਵਿੱਚੋਂ ਬੇਟੀ ਔਰ ਬੇਟੀ ਦਾ ਜਿਹੜਾ ਵਿਤਕਰਾ ਸੀ ਖਤਮ ਹੋ ਗਿਆ। ਲੋਕ ਕਹਿੰਦੇ ਨੇ ਬੇਟੀ ਹੋਵੇ ਜਾਂ ਬੇਟਾ ਹੋਵੇ, ਸਾਡੇ ਲਈ ਇੱਕ ਬਰਾਬਰ ਨਾ। ਔਰ ਕਾਫੀ ਸੰਖਿਆ ਦੇ ਵਿੱਚ ਬੇਟੀਆਂ ਵੀ ਜਿਹੜੀਆਂ ਨੇ ਲੰਗੂਰ ਬਣਨ ਆ ਰਹੀਆਂ ਨਾ। ਇਹ ਹਨੂੰਮਾਨ ਜੀ ਦੀ ਬਹੁਤ ਅਪਾਰ ਕਿਰਪਾ ਵਾ ਸਾਡੇ ਅੰਮ੍ਰਿਤਸਰ ਤੇ ਨਹੀਂ, ਪੂਰੇ ਦੇਸ਼ ਦੇ ਉੱਤੇ, ਕਿ ਸਮਾਜ 'ਚ ਜਿਹੜੀ ਕੁਰੀਤੀ ਸੀ ਬੇਟੀ ਔਰ ਬੇਟੇ ਦੀ, ਉਹ ਖਤਮ ਹੁੰਦੀ ਜਾ ਰਹੀ ਹੈ ਟਾਈਮ ਟੂ ਟਾਈਮ।
ਮੰਦਰ ਦੇ ਪੰਡਿਤ ਸੰਜੀਵ ਜੀ ਨੇ ਦੱਸਿਆ ਹੈ ਕਿ ਇਹ ਲੰਗੂਰ ਮੇਲੇ 'ਤੇ ਜਿਹੜੇ ਬੱਚੇ ਪਾਉਂਦੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਕਈ ਤਰ੍ਹਾਂ ਦੇ ਪਰਹੇਜ਼ ਰੱਖਣੇ ਪੈਂਦੇ ਆ ਤੇ ਸਵੇਰੇ ਔਰ ਸ਼ਾਮ ਨੂੰ ਆ ਕੇ ਬਜਰੰਗ ਬਲੀ ਜੀ ਦੇ ਅੱਗੇ ਨਤਮਸਤਕ ਹੋਣਾ ਪੈਂਦਾ ਹੈ। ਇਹ ਬੱਚੇ ਉਹ ਲੰਗੂਰ ਉਹ ਬਣਦੇ ਜਿਨ੍ਹਾਂ ਨੇ ਮੰਨਤ ਮੰਗੀ ਹੁੰਦੀ ਹੈ, ਉਹਨਾਂ ਨੂੰ ਲੰਗੂਰ ਬਣਾਇਆ ਜਾਂਦਾ ਹੈ। ਕੈਮਰਾਮੈਨ ਸੁਨੀਲ ਦੇ ਨਾਲ RK Soni, Fastway khabarnama, Amritsar.